ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਲੋਕਾਂ ਦਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਅਸੀਂ ਬਹੁਤ ਧੰਨਵਾਦੀ ਹਾਂ ਪੰਜਾਬ ਰੋਡਵੇਜ਼ ਮੁਲਾਜ਼ਮਾਂ ਦੇ, ਡਿਪੂ ਬਠਿੰਡਾ ਦੇ, ਜਿਨ੍ਹਾਂ ਨੇ ਸਾਡੇ ਧਰਨੇ ਵਿੱਚ ਆ ਕੇ ਸਾਡਾ ਸਮਰਥਨ ਦਿੱਤਾ ਹੈ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀਰਾਂ ਦਾ, ਜਿਹੜੇ ਆਪਣੇ ਵਿੱਚ ਆਪਣਾ ਸਮਰਥਨ ਕਰਦੇ ਹੋਏ ਆ ਪੰਜਾਬ ਬੰਦ ਦਾ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਹਾਂ ਵਿੱਚ ਹਾਂ ਮਿਲਾਈ ਹੈ। ਦੁਬਾਰਾ ਫੇਰ ਸਟੇਜ ਵੱਲੋਂ ਬੇਨਤੀ ਕਰਦੇ ਹਾਂ ਵੀ ਜਿਹੜੇ ਬੁਲਾਰੇ ਨੇ ਸਟੇਜ ਤੇ ਆਪਣੇ ਵਿਚਾਰ ਰੱਖਣੇ ਆ, ਉਹ ਸਟੇਜ ਤੇ ਆ ਕੇ ਆਪਣੇ ਨਾਮ ਲਿਖਵਾਉਣ। ਸੰਗਤ ਕੈਂਚੀਆਂ ਤੇ ਅੱਜ ਦੇ ਬੰਦ ਵਿੱਚ ਪਹੁੰਚੇ ਹੋਏ ਡਿਪੂ ਬਠਿੰਡਾ ਦੇ ਮੁਲਾਜ਼ਮ ਵੀਰ ਤੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਕਿਸਾਨ ਵੀਰ ਪਹੁੰਚੇ ਹਨ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸੋ ਸੰਦੀਪ ਸਿੰਘ ਆਪਣੇ ਮੁਲਾਜ਼ਮ ਜੋ ਰੋਡਵੇਜ਼ ਦੇ ਪਹੁੰਚੇ ਆ, ਉਹ ਆਪਣੇ ਵਿਚਾਰ ਤੁਹਾਡੇ ਅੱਗੇ ਸਾਹਮਣੇ ਰੱਖਣਗੇ। ਆਓ ਸੰਦੀਪ ਸਿੰਘ।
ਤੇ ਉਹ ਇੱਕ ਆਪਾਂ ਨੂੰ ਸਿਰਫ ਯੂਰੀਆ ਰੇਹ ਦੇ ਵਾਸਤੇ ਵਰਤ ਲੈਂਦੀ ਹੈ ਵੀ ਇਹਨਾਂ ਦੀ ਇੰਨੀ ਤਾਕਤ ਹੈ, ਇੰਨੀ ਕੁ ਲਵਾ ਦਿਓ। ਭਾਵੇਂ ਇੱਥੇ ਆਪਾਂ ਹਰ ਵਕਤ ਖੜੇ ਆ, ਪਰ ਫਿਰ ਵੀ ਵੱਡੇ ਸੰਘਰਸ਼ ਉਲੀਕਣ ਤੇ ਬਹੁਤ ਮੱਥਾ ਖਪਾਈ ਕਰਨੀ ਪੈਂਦੀ ਹੈ, ਬੜਾ ਪੈਸਾ ਬਰਬਾਦ ਹੁੰਦਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਨੂੰ ਛੇੜ ਕੇ ਰੋਜ਼ ਸਾਨੂੰ ਸੜਕਾਂ ਤੇ ਕਿਉਂ ਬਿਠਾਉਂਦੀ ਆ? ਤਾਂ ਕਿ ਲੋਕ ਕਹਿ ਦੇਣ ਵੀ ਇਹਨਾਂ ਦਾ ਤਾਂ ਤੀਜੇ ਦਿਨ ਦਾ ਕੰਮ ਹੋ ਗਿਆ ਯਾਰ, ਜੇ ਅੱਜ 100 ਆਇਆ, ਕੱਲ੍ਹ ਨੂੰ ਮੇਰੇ ਵਰਗੇ ਪੰਜ ਕਹਿ ਦੇਣ ਯਾਰ ਰੋਜ਼ ਹੀ ਜਾ ਵੜਦੇ ਆ, ਜਾਂ ਕੋਈ ਲੰਘਣ ਵਾਲਾ ਕਹਿ ਦੇ, ਜਿਵੇਂ ਕਿ ਹੁਣ ਲੋਕ ਆਪਣੇ ਨਾਲ ਝਗੜਾ ਵੀ ਕਰਨ ਲੱਗ ਗਏ ਕਿਸਾਨਾਂ ਨਾਲ ਵੀ ਤੁਹਾਡਾ ਰੋਜ਼ ਦਾ ਕੰਮ ਹੋ ਗਿਆ। ਇਹ ਉਹੀ ਸਰਕਾਰ ਦਾ ਏਜੰਡਾ ਹੈ ਵੀ ਇਹਨੂੰ 5-7 ਸਾਲ ਲਮਕਾਓ, ਲਮਕਾ ਕੇ ਕੁਛ ਤਾਂ ਇਹਨਾਂ ਦੇ ਆਪਦੇ ਬੰਦੇ ਘਟ ਜਾਣਗੇ ਤੇ ਕੁਛ ਲੋਕ ਇਹਨਾਂ ਦੇ ਵਿਰੋਧ ਹੋ ਜਾਣਗੇ, ਆਖਣਗੇ ਇਹਨਾਂ ਦਾ ਨਿੱਤ ਦਾ ਕੰਮ ਹੋ ਗਿਆ, ਮਾੜੀ ਜਿਹੀ ਗੱਲ ਪਿੱਛੇ ਸੜਕ ਤੇ ਆ ਬਹਿੰਦੇ ਆ। ਇਹ ਏਜੰਡੇ ਅਪਣਾ ਕੇ ਜਿਹੜੀ ਸਰਕਾਰ ਆ, ਸਾਡੇ ਸੰਘਰਸ਼ਾਂ ਨੂੰ ਢਾਹ ਲਾਉਂਦੀ ਆ।
ਸੋ ਬੜੀ ਸਿਆਣਪ ਦੇ ਨਾਲ ਆਪਣਾ ਸੰਘਰਸ਼, ਸਰਕਾਰ ਨੇ ਬਹੁਤ ਜ਼ੋਰ ਲਾਇਆ। ਬੜਾ ਮੈਂ ਸਾਡੇ ਜਵਾਨਾਂ ਦਾ ਵੀ ਧੰਨਵਾਦ ਕਰਦਾ, ਬੜੀ ਸੂਝ-ਬੂਝ ਦੇ ਨਾਲ ਚੱਲਦੇ ਆ, ਬਜ਼ੁਰਗਾਂ ਦੇ ਮਗਰ ਲੱਗ ਕੇ ਚੱਲਦੇ, ਜਿਹੜਾ ਅੱਜ ਆਪਣਾ ਸੰਘਰਸ਼ ਇੱਥੋਂ ਤੱਕ ਪਹੁੰਚਿਆ ਤੇ ਆਪਣਾ ਸਤਿਕਾਰ ਵੀ ਬਰਕਰਾਰ ਹੁੰਦਾ। ਸੋ ਅੱਗੇ ਤੋਂ ਵੀ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਸਾਰੇ ਸਾਥੀ ਵਧੀਆ ਇਸੇ ਤਰ੍ਹਾਂ ਸੂਝ-ਬੂਝ ਦੇ ਨਾਲ ਆਰਾਮ ਦੇ ਨਾਲ ਸੰਘਰਸ਼ ਕਰਿਆ ਕਰੋ ਤੇ ਹਰੇਕ ਸੰਘਰਸ਼ ਦੇ ਵਿੱਚ ਆਇਆ ਕਰੋ, ਕਿਉਂਕਿ ਸਰਕਾਰ ਲੰਮਾ ਕਰਕੇ ਆਪਾਂ ਨੂੰ ਇਹ ਸੰਘਰਸ਼ ਲੰਮੇ ਕਰਕੇ ਕਮਜ਼ੋਰ ਕਰਨਾ ਚਾਹੁੰਦੀ ਆ। ਸੋ ਮੈਂ ਫਿਰ ਤੋਂ ਸਾਰਿਆਂ ਦਾ ਧੰਨਵਾਦ ਕਰਦਾ। ਜੇ ਕਿਸੇ ਦੇ ਖਿਲਾਫ ਕੋਈ ਉੱਚਾ ਨੀਵਾਂ ਬੋਲਿਆ ਹੋਵੇ ਤੇ ਉਹਦੇ ਲਈ ਅਸੀਂ ਮਾਫੀ ਚਾਹੁੰਦੇ ਆ ਤੇ ਬਾਕੀ ਸਾਡੇ ਜਥੇਬੰਦੀ ਵੱਲੋਂ ਹਰ ਤਰ੍ਹਾਂ ਦਾ ਸਮਰਥਨ ਤੁਹਾਡੇ ਨਾਲ ਹੁੰਦਾ ਗਾ ਤੇ ਅੱਗੇ ਤੋਂ ਵੀ ਅਸੀਂ ਇਹਦੇ ਨਾਲ ਖੜਦੇ ਰਵਾਂਗੇ ਤੇ ਸਾਰਿਆਂ ਦਾ ਬਹੁਤ ਧੰਨਵਾਦ। ਜੈ ਜਵਾਨ, ਜੈ ਕਿਸਾਨ, ਜਿੱਤ ਲੜਦੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ।